ਮਿੱਤਰੋ, ਸੜਕ ਤੇ ਜਾਂਦੇ ਨੇ ਤੁਸੀਂ ਠੇਕਾ ਸ਼ਰਾਬ ਦੇਸੀ ਬਹੁਤ ਦੇਖਿਆ ਹੋਣਾ। ਅੱਜ ਤੁਹਾਨੂੰ ਦਿਖਾਉਣੇ ਆ ਠੇਕਾ ਕਿਤਾਬ ਦੇਸੀ ਅੰਗਰੇਜ਼ੀ ਤੇ ਠੰਡੀ ਏਅਰ। ਤੇ ਆਜੋ ਮਿੱਤਰੋ, ਤੁਹਾਨੂੰ ਇਹਨੂੰ ਤੁਸੀਂ ਕੀ ਕਹੋਗੇ, ਮੋਟਰ ਕਹੋਗੇ ਜਾਂ ਫਾਰਮ ਹਾਊਸ ਕਹੋਗੇ ਜਾਂ ਠੇਕਾ ਕਿਤਾਬਾਂ ਦਾ ਕਹੋਗੇ? ਪਹਿਲਾਂ ਤਾਂ ਤੁਸੀਂ ਬਾਈ ਨੇ ਸਿਰਾ ਦੇਖੋ ਲਾਇਆ ਆਪਦੇ ਖੇਤ 'ਚ, Punjabi ਦੇ ਠੇਠ ਸ਼ਬਦ ਲਿਖੇ ਹੋਏ ਆ ਜੀ, ਠੀਕ ਹੈ। ਇਹ ਸਾਰੇ ਤੁਸੀਂ ਪੜ੍ਹ ਲਓ, ਜਿਹੜੇ ਇਹਨਾਂ ਦਾ ਪਤਾ ਹੈ ਉਹ ਠੀਕ ਹੈ, ਤੇ ਜਿਹੜੇ ਦਾ ਨਹੀਂ ਪਤਾ ਆਪਦੇ ਦਾਦਾ ਦਾਦੀ ਨੂੰ ਪੁੱਛ ਲਿਓ। ਤੇ ਇੱਧਰ ਬਾਈ ਨੇ ਲਿਖਿਆ ਹੋਇਆ ਖੰਨਾ 17, ਕੈਨੇਡਾ 63, ਆਸਟ੍ਰੇਲੀਆ 81। ਇਹਦਾ ਮਤਲਬ ਜਾਂ ਤਾਂ ਅੱਜ ਕੱਲ੍ਹ ਦੀ ਪੀੜ੍ਹੀ ਆਪਦੇ ਲੋਕਲ ਸ਼ਹਿਰ ਦੀ ਗੱਲ ਕਰਦੀ ਹੈ ਤੇ ਜਾਂ ਕੈਨੇਡਾ ਆਸਟ੍ਰੇਲੀਆ ਦੀ ਕਰਦੀ ਹੈ। ਤੇ ਬਾਈ ਨੇ ਜੰਨਤ ਬਣਾਈ ਹੋਈ ਹੈ, ਤੁਹਾਨੂੰ ਦਿਖਾਵਾਂ ਬਾਈ ਜੀ। ਐਂ ਤਾਂ ਕੋਈ ਕਿਸੇ ਦੇ ਘਰੇ ਵੀ ਨਹੀਂ ਇਸ ਤਰ੍ਹਾਂ ਗੁੱਡ ਕੇ ਐ ਸੋਹਣੇ ਬਣਾਏ ਹੋਏ, ਵੱਡੇ ਵੱਡੇ ਲੋਕਾਂ ਨੇ ਵੀ ਨਹੀਂ ਇਸ ਤਰ੍ਹਾਂ। ਤੇ ਅੰਦਰ ਦੇਖੋ ਜੀ, ਕੋਈ ਵੀ ਪਿੰਡ ਦਾ ਬੱਚਾ ਨੌਜਵਾਨ ਆ ਕੇ ਬੈੱਡਾਂ ਤੇ ਪੈ ਕੇ ਕਿਤਾਬ ਪੜ੍ਹ ਸਕਦਾ, ਏਸੀ ਚਲਾ ਸਕਦਾ, ਕੈਮਰੇ ਲੱਗੇ ਹੋਏ ਨੇ, ਬਾਈ ਆਪਦੇ ਘਰੇ ਬੈਠ ਕੇ ਸਾਰਾ ਸਿਸਟਮ ਦੇਖ ਸਕਦਾ, ਠੀਕ ਹੈ ਜੀ। ਆਹ ਦੇਖੋ ਸਾਰਾ, ਉਹ ਕਿਹੜੀ ਚੀਜ਼ ਹੈ ਜਿਹੜੀ ਦੀ ਕਮੀ ਹੈ। ਤੇ ਆਹ ਦੇਖੋ ਜੀ, ਖੂਹ ਦਾ ਰੂਪ ਦਿੱਤਾ ਹੋਇਆ ਹੈ, ਸਵੀਮਿੰਗ ਪੂਲ। ਤੇ ਇੱਧਰ ਬਾਈ ਜੀ ਵਾਸ਼ਰੂਮ ਬਣਾਏ ਹੋਏ ਆ। ਤੇ ਇੱਧਰ ਜਨ ਤੇ ਆ ਆ ਗਈ ਜੀ ਇੱਕ ਹੋਰ ਝੌਂਪੜੀ, ਜਿੱਥੇ ਤੁਸੀਂ ਬੈਠ ਕੇ ਕਿਤਾਬਾਂ ਪੜ੍ਹ ਸਕਦੇ ਹੋ, ਤਾਂ ਪੱਖਾ ਛੱਡ ਸਕਦੇ ਹੋ, ਠੀਕ ਹੈ ਜੀ। ਕੁਰਸੀਆਂ ਪਈਆਂ ਨੇ, ਦੇਖੋ ਥੱਲੇ ਵਧੀਆ ਫਰਸ਼, ਟੇਬਲ, ਇੱਧਰ ਫਲਦਾਰ ਹੋਰ ਪੌਦੇ ਨੇ। ਸਿਰਾ ਲਾਇਆ ਪਿਆ ਬਾਈ ਜੀ, ਸਿਰਾ। ਆਹ ਦੇਖੋ ਜੀ, ਪਿੰਡ ਦੇ ਬੱਚੇ ਆ ਕੇ ਉੱਪਰ ਛੱਤ ਤੇ ਬੈਠ ਕੇ ਕਿਤਾਬਾਂ ਪੜ੍ਹੀ ਜਾਂਦੇ ਨੇ, ਕਿੰਨੀ ਘੈਂਟ।